16 ਜਨਵਰੀ ਤੇ 17 ਜਨਵਰੀ ਦੀ ਇੰਟਰਵਿਨਿੰਗ ਰਾਈਟਰ ਨੂੰ ਬਖਸ਼ੀ ट्रैवलर ਨਕੋਦਰ ਦੇ ਵਿੱਚ ਇੱਕ ਫਾਇਰਿੰਗ ਹੋਈ ਸੀ ਜਿਸ ਨੂੰ ਪਹਿਲਾਂ ਜਿਹੜਾ ਮਨੀਸ਼ ਬਖਸ਼ੀ ਨਾਮ ਦਾ ਇੱਥੇ ਜੋ ट्रैवल ਏਜੰਟ ਹੈ ਉਸ ਨੂੰ 11 11 25 ਨੂੰ ਇੱਕ ਐਕਸਟਰੈਕਸ਼ਨ ਕਾਲ ਆਈ ਸੀ ਫੋਰਨ ਦੇ ਨੰਬਰ ਤੋਂ WhatsApp ਕਾਲ ਸੀ ਜਿਸ ਦੇ ਵਿੱਚ ਉਸ ਤੋਂ ਫਰौती ਦੀ ਮੰਗ ਕੀਤੀ ਗਈ ਸੀ ਤਾਂ ਉਸ ਤੇ ਮਕਦਮਾ ਨੰਬਰ ਜਿਹੜਾ ਹੈਗਾ ਮਕਦਮਾ ਦਰਜ ਕਰਕੇ ਤਤਤੀਸ਼ ਚੱਲ ਚੱਲ ਜਾਂਦੀ ਜਾ ਰਹੀ ਸੀ ਤਾਂ ਉਸ ਤੋਂ ਬਾਅਦ 16 ਤੇ 17 ਜਨਵਰੀ ਨੂੰ ਬਖਸ਼ੀ ਟਰੈਵਲਰ ਦੇ ਉੱਪਰ ਰਾਤ ਨੂੰ ਤਿੰਨ ਨੌਜਵਾਨਾਂ ਨੇ ਆ ਕੇ 8-9 ਰਾਉਂਡ ਜਿਹੜੇ ਹੈਗੇ ਫਾਇਰਿੰਗ ਕੀਤੀ ਸੀ। ਤਾਂ ਜਿਸ ਦੇ ਵਿੱਚ 13 ਨੰਬਰ ਮਕਦਮਾ ਜਿਹੜਾ ਕਿ 18 ਜਨਵਰੀ 2026 ਨੂੰ ਅਸੀਂ ਦਰਜ ਕਰਕੇ ਇਹਦੀ ਤਫ਼ਤੀਸ਼ ਜਿਹੜੀ ਹੈਗੀ ਕਰ ਰਹੇ ਸੀ। ਜਿਹਦੇ ਵਿੱਚ ਵੱਖ-ਵੱਖ ਟੀਮਜ਼ ਜਿਹਨੇ ਮੇਰੇ ਵੱਲੋਂ ਗੱਠ ਤੇ ਕੀਤੇਆਂ ਗਈਆਂ ਸੀ ਜਿਨ੍ਹਾਂ ਦੇ ਵਿੱਚ ਡੀਐਸਪੀ ਓੰਕਾਰ ਸਿੰਘ ਬਰਾੜ ਡੀਐਸਪੀ ਸਬਡਿਵੀਜ਼ਨ ਨਕੌਦਰ ਅਤੇ ਡੀਐਸਪੀ ਇਨਵੈਸਟੀਗੇਸ਼ਨ ਇੰਦਰਜੀਤ ਸਿੰਘ ਸੈਣੀ ਤੇ ਇੰਸਪੈਕਟਰ ਸਾਡੇ ਸੀਆਈਏ ਇੰਸਪੈਕਟਰ ਪੁਸ਼ਪ ਵਾਲੀ ਜੋ ਸੀਆਈਏ ਇੰਸਪੈਕਟਰ ਸਾਡੇ ਇੰਚਾਰਜ ਨੇ ਐਂਡ ਸਬ ਇੰਸਪੈਕਟਰ ਹਰਮਿੰਦਰ ਸਿੰਘ ਐਸਐਚਓ ਸਿਟੀ ਨਕੋਦਰ ਸਬ ਇੰਸਪੈਕਟਰ ਦਲਬਾਖ ਸਿੰਘ ਐਸਐਚਓ ਸਦਰ ਨਕੋਦਰ ਤੇ ਇਹਨਾਂ ਦੀਆਂ ਜਿਹੜੀਆਂ ਟੀਮਜ਼ ਗੱਠਿਤ ਕੀਤੀਆਂ ਗਈਆਂ ਸੀ ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਏਜੀਟੀਐਫ ਦੀਆਂ ਟੀਮਜ਼ ਵੀ ਸਾਨੂੰ ਜਿਹੜੀਆਂ ਗਿਆ ਨਾਲ ਡਿਪਲੋਏ ਕੀਤੀਆਂ ਸੀ ਤਾਂ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਜਿਹੜਾ ਹੈ ਗਿਆ ਸੀ ਇਹ ਸਾਰੀ ਅਸੀਂ ਕਾਰਵਾਈ ਨੂੰ ਅੱਗੇ ਲੈ ਕੇ ਜਾ ਰਹੇ ਸੀ ਤਫਤੀਸ਼ ਨੂੰ ਤਾਂ ਅੱਜ ਸਾਡੇ ਮਾਰਨਿੰਗ ਦੇ ਵਿੱਚ ਪੁਲਿਸ ਪਾਰਟੀ ਜਿਹਦੇ ਵਿੱਚ ਸਬ ਇੰਸਪੈਕਟਰ ਹਰਮਿੰਦਰ ਸਿੰਘ ਐਸ ਐਚ ਓ ਸਿਟੀ ਨਕੌਦਰ ਜਿਨ੍ਹਾਂ ਦੇ ਨਾਲ ਐਸ ਸੀ ਰੂਪ ਸਿੰਘ ਤੇ ਨਾਲ ਇਹਨਾਂ ਦੇ ਕੁਲਦੀਪ ਤੇ ਸੰਤੋਖ ਸਿੰਘ ਇਹ ਸਾਰੀ ਟੀਮ ਜਿਹੜੀਆਂ ਏਰੀਆ ਦੇ ਵਿੱਚ ਮੌਜੂਦ ਸੀ ਜਿਨ੍ਹਾਂ ਦੇ ਪਾਸ ਸੀਕ੍ਰੀਟ ਇਨਫੋਰਮੇਸ਼ਨ ਇੱਕ ਰਿਸਿਵ ਹੁੰਦੀ ਹੈ ਕਿ ਜਿਨ੍ਹਾਂ ਨੇ 16 ਤਰੀਕ ਤੇ 17 ਤਰੀਕ ਦੀ ਰਾਤ ਨੂੰ ਫਾਇਰਿੰਗ ਕੀਤੀ ਸੀ ਉਹ ਅਕਿਊਜ਼ਡ ਇਸ ਏਰੀਆ ਦੇ ਵਿੱਚ ਐਕਟਿਵ ਨੇ ਅੱਜ ਇਹ ਦੁਬਾਰਾ ਫਾਇਰਿੰਗ ਕਰਨ ਦੀ ਤਾਕਤ ਦੇ ਵਿੱਚ ਜਿਹੜੀ ਹੈਗੀ ਹੈ ਆਏ ਹੋਏ ਨੇ ਅਜਿਹਾ ਕਿ ਪੁਲਿਸ ਪਾਰਟੀ ਵੱਲੋਂ ਸਾਡੇ ਇਸ ਡੀਐਸਪੀ ਸਾਡੇ ਓਂਕਾਰ ਸਿੰਘ ਬਰਾੜ ਤੇ ਡੀਐਸਪੀ ਅਨਰਜੀਤ ਸਿੰਘ ਤੇ ਸਾਡੇ ਸਾਰੀਆਂ ਟੀਮਾਂ ਨੇ ਇਸ ਏਰੀਆ ਨੂੰ ਐਮਬੁਸ਼ ਕੀਤਾ ਹੋਇਆ ਸੀ ਏਰੀਆ ਦੇ ਵਿੱਚ ਤੇ ਜਦੋਂ ਦੋਸ਼ੀ ਜਿਹੜੇ ਹੈਗੇ ਨੇ ਸ਼ੱਕੀ ਵਿਅਕਤੀ